19 ਜਨਵਰੀ ਦੀ ਰਾਤ ਚੰਡੀਗੜ੍ਹ ਦੇ ਸੈਕਟਰ 10 ਦੇ ਸਰਕਾਰੀ ਆਰਟਸ ਕਾਲਜ 'ਚੋਂ ਚੋਰੀ ਹੋਈਆਂ ਹੈਰੀਟੇਜ ਕੁਰਸੀਆਂ ਬਰਾਮਦ ਕਰ ਲਈਆਂ ਗਈਆਂ ਨੇ। ਚੰਡੀਗੜ੍ਹ ਪੁਲਿਸ ਨੇ 12 ਦਿਨਾਂ ਬਾਅਦ ਦੋ ਮੁਲਜ਼ਮਾਂ ਸੁਨੀਲ ਅਤੇ ਫਕੀਰ ਚੰਦ ਨੂੰ ਗ੍ਰਿਫਤਾਰ ਕੀਤਾ ਹੈ ਅਤੇ 15 ਚੋਂ 10 ਹੈਰੀਟੇਜ ਕੁਰਸੀਆਂ ਬਰਾਮਦ ਕਰ ਲਈਆਂ। ਇਹ ਕੁਰਸੀਆਂ ਹੈਰੀਟੇਜ ਫਰਨੀਚਰ ਦੀ ਨਿਲਾਮੀ ਲਈ ਚੋਰੀ ਕੀਤੀਆਂ ਗਈਆਂ ਸਨ। ਗਿਰੋਹ ਦੇ ਤਾਰ ਮੁੰਬਈ ਨਾਲ ਵੀ ਜੁੜਦੇ ਨਜ਼ਰ ਆ ਰਹੇ ਨੇ। ਪੁਲਿਸ ਕਾਰਵਾਈ 'ਚ ਇੱਕ ਗੱਲ ਹੋਰ ਅਹਿਮ ਹੈ ਕਿ 19 ਜਨਵਰੀ ਦੀ ਰਾਤ ਚੋਰੀ ਨੂੰ ਅੰਜਾਮ ਦੋ ਔਰਤਾਂ ਸਵੀਟੀ ਅਤੇ ਸ਼ਕੀਲਾ ਨੇ ਦਿੱਤਾ। ਪੁਲਿਸ ਮੁਤਾਬਕ ਦੋਹਾਂ ਔਰਤਾਂ ਨੇ ਧੁੰਦ ਦਾ ਫਾਇਦਾ ਚੁੱਕ ਕਾਲਜ ਦਾ ਤਾਲਾ ਤੋੜਿਆ। ਫਿਰ ਉਸ ਤੋਂ ਬਾਅਦ ਪੁਲਿਸ ਦੀ ਗ੍ਰਿਫਤ 'ਚ ਆਏ ਸੁਨੀਲ ਕੁਰਸੀਆਂ ਲੈਣ ਪਹੁੰਚਿਆ। ਧੁੰਦ ਦਾ ਫਾਇਦਾ ਚੁੱਕ ਟੈਂਪੂ 'ਚ ਹੈਰੀਟੇਜ ਕੁਰਸੀਆਂ ਲੋਡ ਕੀਤੀਆਂ ਗਈਆਂ। ਇਸ ਸਾਰੇ ਕਾਰਨਾਮੇ ਦੌਰਾਨ ਕਾਲਜ ਦਾ ਸੁਰੱਖਿਆ ਮੁਲਾਜ਼ਮ ਬੇਖਬਰ ਰਿਹਾ। ਜਾਂਚ ਤੋਂ ਬਾਅਦ ਪੁਲਿਸ ਨੇ ਧਨਾਸ ਪਿੰਡ 'ਚ ਰਹਿਣ ਵਾਲੇ ਸੁਨੀਲ ਅਤੇ ਕਾਂਸਲ 'ਚ ਰਹਿਣ ਵਾਲੇ ਫਕੀਰ ਚੰਦ ਕੋਲੋਂ ਪੰਜ-ਪੰਜ ਕੁਰਸੀਆਂ ਬਰਾਮਦ ਕੀਤੀਆਂ ਨੇ। ਬਾਕੀ ਪੰਜ ਕੁਰਸੀਆਂ ਸ਼ਕੀਲਾ ਤੇ ਸਵੀਟੀ ਕੋਲੋਂ ਬਰਾਮਦ ਕੀਤੀਆਂ ਜਾਣੀਆਂ ਨੇ। ਪੁਲਿਸ ਮੁਤਾਬਕ ਕਾਂਸਲ ਦਾ ਰਹਿਣ ਵਾਲਾ ਫਕੀਰ ਚੰਦ ਫਰਨੀਚਰ ਨਿਲਾਮੀ ਵਿੱਚ ਦਿਲਚਸਪੀ ਰੱਖਦਾ ਹੈ ਅਤੇ ਇਹ ਕੁਰਸੀਆਂ ਚੋਰੀ ਕਰਾਉਣ ਦਾ ਆਈਡੀਆ ਵੀ ਉਸ ਦਾ ਹੀ ਸੀ। ਅਗਲਾ ਨਿਸ਼ਾਨਾ ਸੀ ਮੁੰਬਈ 'ਚ ਫਰਨੀਚਰ ਵੇਚਣਾ। ਕੀ ਇਸ ਇੰਟਰਸਟੇਟ ਗੈਂਗ ਸਰਗਰਮ ਹੈ? ਪੁਲਿਸ ਅਜਿਹੇ ਕਈ ਸਵਾਲਾਂ ਦੇ ਜਵਾਬ ਲੱਭ ਰਹੀ ਹੈ।
ਹੋ ਸਕਦਾ ਕਿ ਇਹਨਾਂ ਦੀ ਵੀ ਕੋਈ ਡਾਇਰੈਕਟ ਇਨਵੋਲਵਮੈਂਟ ਵੀ ਨਿਕਲੇ ਉਹਦੇ ਵਿੱਚ, ਬਟ ਇਹ ਫੋਰ ਸ਼ੋਰ ਆ ਕਿ ਇਹਨਾਂ ਦਾ ਇਹ ਪੱਕਾ ਸੀਗਾ ਵੀ ਅਸੀਂ ਚੋਰੀ ਕਰਕੇ ਰੱਖ ਲਈਏ, ਫਿਰ ਕੋਈ ਕੰਟੈਕਟ ਕਰੇਗਾ, ਫਿਰ ਸਾਡੇ ਤੋਂ ਲਏਗਾ। ਉਹਦੇ ਵਿੱਚ ਇਹਨਾਂ ਨੇ ਮੇਬੀ ਗੈਪ ਦਿੰਦੇ ਹੋਣਗੇ ਉਹਦੇ ਵਿੱਚ, ਉਸ ਚੀਜ਼ ਦੇ ਵਿੱਚ, ਸਾਰੀ ਦੇ ਵਿੱਚ। ਤੇ ਜਿਹੜੀਆਂ ਪੰਜ ਕੁਰਸੀਆਂ ਧਨਾਸ ਤੋਂ ਰਿਕਵਰ ਕੀਤੀਆਂ ਵਾ ਸੁਨੀਲ ਤੋਂ, ਪੰਜ ਜਿਹੜੀਆਂ ਨੇ ਉਹ ਕਾਂਸਲ ਤੋਂ ਰਿਕਵਰ ਕੀਤੀਆਂ ਨੇ, ਦੂਸਰਾ ਜਿਹੜਾ ਫਕੀਰ ਚੰਦ ਤੋਂ। ਔਰ ਇਹਨਾਂ ਪ੍ਰੋਬੇਬਲੀ ਪੰਜ ਜਿਹੜੀਆਂ ਨੇ ਉਹ ਲੇਡੀਜ਼ ਦੇ ਕੋਲ ਪਈਆਂ ਨੇ ਜਿਹੜੀਆਂ ਚੇਅਰਸ ਨੇ। ਛੋਟਾ ਹਾਥੀ ਜਿਹੜਾ ਉਹ ਅਨਿਲ ਦਾ ਸੀਗਾ, ਉਹ ਉਹਨਾਂ ਤੋਂ ਅਜੇ ਰਿਕਵਰ ਕਰਨਾ ਹੈ ਅਰੈਸਟ ਕਰਕੇ ਉਹਨਾਂ ਨੂੰ।
ਪੁਲਿਸ ਅਨਿਲ, ਰਾਜੇਸ਼ ਅਤੇ ਦੋ ਔਰਤਾਂ ਸਵੀਟੀ ਤੇ ਸੁਸ਼ੀਲਾ ਨੂੰ ਕਾਬੂ ਕਰਨ ਲਈ ਆਪਰੇਸ਼ਨ ਚਲਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 15 ਹੈਰੀਟੇਜ ਕੁਰਸੀਆਂ ਨਾਲ ਇੱਕ ਟੇਬਲ ਵੀ ਚੋਰੀ ਹੋਇਆ ਸੀ। ਇਹ ਟੇਬਲ ਚੰਡੀਗੜ੍ਹ ਦਾ ਨਕਸ਼ਾ ਬਣਾਉਣ ਵਾਲੇ ਫ੍ਰੈਂਚ ਨਕਸ਼ਾ ਨਵੀਸ ਲੀ ਕਾਰਬੂਜ਼ੀਅਰ ਨੇ ਡਿਜ਼ਾਈਨ ਕੀਤਾ ਸੀ।